Chandigarh ਵੀ ਸਾਡਾ ਪੰਜਾਬ ਦਾ, ਭਾਵੇਂ ਅਮਿਤ ਸ਼ਾਹ ਸੁਣ ਲਏ, ਮੋਦੀ ਸਰਕਾਰ ਸੁਣ ਲਵੇ, Chandigarh ਵੀ ਪੰਜਾਬ ਦਾ ਤੇ ਯੂਨੀਵਰਸਿਟੀ ਤਾਂ ਸਾਡੀ ਹੈਗੀ ਹੈ। ਅਸੀਂ ਖੋਹਣੀ ਜਾਣਦੇ ਹਾਂ, ਕਿਉਂਕਿ ਦਿੱਲੀ ਦੱਬ ਕੇ ਅਸੀਂ ਲਾਲ ਕਿਲੇ ਤੇ ਨਿਸ਼ਾਨ ਲਾਤਾ ਸੀਗਾ ਤੇ Chandigarh ਤੇ ਕੋਈ ਵੱਡੀ ਗੱਲ ਨਹੀਂ। ਇਸ ਕਰਕੇ ਖਾਲਸਾ ਪੰਥ, ਪੂਰਾ ਪੰਜਾਬ, ਸਾਰੀ ਦੁਨੀਆ, ਯੂਰਪ ਤੱਕ, ਜਰਮਨ ਤੱਕ, ਅਮਰੀਕਾ ਤੱਕ ਸੰਗਤ ਸਾਡੇ ਨਾਲ ਹੈ ਤੇ Chandigarh ਵੀ ਸਾਡਾ ਤੇ ਯੂਨੀਵਰਸਿਟੀ ਵੀ ਸਾਡੀ ਹੈ। ਇੱਕ ਮੀਡੀਆ ਵਾਲਾ ਸਾਰਾ ਧਿਆਨ ਦੇਵੇ, ਸਾਡੇ ਬੱਚੇ ਯੂਨੀਵਰਸਿਟੀ ਦੇ ਵਿੱਚ ਨੇ। ਸਾਡੇ ਬੱਚੇ, ਜੇ ਸਾਡੇ ਬੱਚਿਆਂ ਨੂੰ ਕਿਸੇ ਨੂੰ ਉਂਗਲ ਵੀ ਲਾਤੀ ਤੇ ਸਰਕਾਰ ਆਪਣਾ ਧਿਆਨ ਦੇ ਲਵੇ। ਸਾਡੀਆਂ ਭੈਣਾਂ, ਸਾਡੇ ਬੱਚੇ, ਸਾਡੇ ਸਟੂਡੈਂਟ ਯੂਨੀਵਰਸਿਟੀ ਦੇ ਵਿੱਚ ਨੇ। ਜੇ ਕਿਸੇ ਨੇ ਬੱਚੇ ਨੂੰ ਉਂਗਲ ਲਾਈ ਕਿਸੇ ਨੇ ਉੱਥੇ ਯੂਨੀਵਰਸਿਟੀ ਦੇ ਵਿੱਚ, ਸੈਂਟਰ ਸਰਕਾਰ ਧਿਆਨ ਦੇ ਲਵੇ, ਜਿਹੜਾ ਮੋਦੀ ਅਮਿਤ ਸ਼ਾਹ ਧਿਆਨ ਦੇਵੇ, ਸਾਡੇ ਬੱਚੇ, ਸਾਡੇ ਬੱਚਿਆਂ ਨੂੰ ਉਂਗਲ ਤੱਕ ਨਹੀਂ ਉੱਥੇ ਲੱਗਣੀ ਚਾਹੀਦੀ। ਫਿਰ ਨਾ ਕਿਉਂ ਅਸੀਂ ਵੱਖਵਾਦੀ ਹਾਂ, ਅਸੀਂ ਖਾਲਸਾ ਰਾਜ ਦੇ ਹਾਮੀ, ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਫੌਜ ਹੈ। ਹੱਕ ਸੱਚ ਲਈ ਗੁਰੂ ਗੋਬਿੰਦ ਸਿੰਘ ਨੇ ਪਾਤਸ਼ਾਹ ਨੇ ਕੁਰਬਾਨੀਆਂ ਕਰਕੇ ਇਹ ਭਾਰਤ ਦੇਸ਼ ਆਜ਼ਾਦ ਕਰਾਇਆ ਸਾਰਾ ਪਰਿਵਾਰ ਵਾਰ ਕੇ। ਇਸ ਕਰਕੇ ਯੂਨੀਵਰਸਿਟੀ ਵੀ ਸਾਡੀ ਆ, Chandigarh ਵੀ ਸਾਡਾ, ਭਾਰਤ ਵੀ ਸਾਡਾ।
ਜਦੋਂ ਤਾਂ ਅਸੀਂ ਲੜਦੇ ਆ, ਜਦੋਂ ਅਸੀਂ ਲੜਦੇ ਆ ਭਾਰਤ ਦੀ ਖਾਤਰ, ਉਦੋਂ ਅਸੀਂ ਬਹਾਦਰ ਆ। ਜਦੋਂ ਆਪਣੇ ਹੱਕ ਮੰਗੇ, ਉਦੋਂ ਅਸੀਂ ਅੱਤਵਾਦੀ, ਵੱਖਵਾਦੀ ਖਾਲਸਤਾਨੀ ਬਣ ਜਾਂਦੇ ਆ।